ਦੁੱਖ ਕੀ ਹੈ? ਮਨੁੱਖ ਦੀ ਜ਼ਿੰਦਗੀ ਦੇ ਆਪਣੇ ਆਪਣੇ ਦੁੱਖ ਹਨ। ਹਰੇਕ ਮਨੁੱਖ ਦਾ ਆਪਣਾ ਆਪਣਾ ਦੁੱਖ ਹੈ। ਕਿਸੇ ਨੂੰ ਗਰੀਬੀ ਦਾ ਦੁੱਖ, ਕਿਸੇ ਨੂੰ ਅਮੀਰੀ ਦੇ ਵਿੱਚ ਰਹਿੰਦਿਆਂ ਸਰੀਰਕ ਦੁੱਖ, ਕਿਸੇ ਨੂੰ ਪੁੱਤਰ ਦੇ ਵਿਯੋਗ ਦਾ ਦੁੱਖ, ਕਿਸੇ ਨੂੰ ਮਾਪਿਆਂ ਦੇ ਵਿਯੋਗ ਦਾ ਦੁੱਖ, ਔਰ ਇਸੇ ਤਰ੍ਹਾਂ ਹੀ ਹਰੇਕ ਇਨਸਾਨ ਦੇ ਆਪਣੇ ਆਪਣੇ ਦੁੱਖ ਹਨ। ਦੁੱਖ ਕਈ ਕਿਸਮਾਂ ਦੇ ਹਨ। ਕਿਸੇ ਨੇ ਮੈਨੂੰ ਪੁੱਛਿਆ ਕਿ ਤੁਹਾਡੇ ਅਨੁਸਾਰ ਦੁਨੀਆ ਦਾ ਸਭ ਤੋਂ ਵੱਡਾ ਦੁੱਖ ਕਿਹੜਾ ਹੈ? ਸਵਾਲ ਤਾਂ ਬਹੁਤ ਸਨ ਕਿ ਹਰੇਕ ਇਨਸਾਨ ਦੇ ਜ਼ਿੰਦਗੀ ਦੇ ਆਪਣੇ ਆਪਣੇ ਦੁੱਖ ਹਨ। ਸਾਰੇ ਦੁੱਖਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਮੈਂ ਕੁਝ ਦੇਰ ਸੋਚਣ ਤੋਂ ਬਾਅਦ ਜਵਾਬ ਦਿੱਤਾ ਕਿ ਮੇਰੇ ਅਨੁਸਾਰ ਦੁਨੀਆ ਦਾ ਸਭ ਤੋਂ ਵੱਡਾ ਦੁੱਖ ਹੈ ਕਿ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਮਾਂ-ਬਾਪ ਨੂੰ ਬੁੱਢੇ ਹੁੰਦੇ ਹੋਏ ਦੇਖਣਾ। ਇਹ ਉਹ ਸਮਾਂ ਹੁੰਦਾ ਹੈ ਜਦੋਂ ਤੁਸੀਂ ਪਰਮਾਤਮਾ ਦੇ ਨਿਯਮ ਨੂੰ ਟਾਲ ਨਹੀਂ ਸਕਦੇ। ਜਦੋਂ ਤੁਸੀਂ ਪਰਮਾਤਮਾ ਦੇ ਨਿਯਮ ਨੂੰ ਟਾਲ ਨਹੀਂ ਸਕਦੇ। ਮਾਂ-ਬਾਪ ਦੇ ਉਹ ਖੂਬਸੂਰਤ ਜਿਹੇ ਚਿਹਰੇ ਜਦੋਂ ਝੁਰੜੀਆਂ ਵਿੱਚ ਬਦਲ ਜਾਂਦੇ ਹਨ ਤਾਂ ਸੱਚੀ ਬਹੁਤ ਦੁੱਖ ਹੁੰਦਾ ਹੈ, ਬਹੁਤ ਦੁੱਖ ਹੁੰਦਾ ਹੈ। ਜਿਨ੍ਹਾਂ ਨੇ ਸਾਨੂੰ ਉਂਗਲੀ ਫੜ ਕੇ ਚੱਲਣਾ ਸਿਖਾਇਆ, ਅੱਜ ਉਹ ਚੱਲਣ ਲਈ ਕਿਸੇ ਦੇ ਮੁਹਤਾਜ ਹੋ ਜਾਂਦੇ ਹਨ ਤਾਂ ਸੱਚੀ ਬਹੁਤ ਦੁੱਖ ਹੁੰਦਾ ਹੈ। ਜਿਨ੍ਹਾਂ ਨੇ ਆਪਣੇ ਬੱਚਿਆਂ ਦੀਆਂ ਨਜ਼ਰਾਂ ਜਦੋਂ ਲੱਗ ਜਾਣ, ਤੈਨੂੰ ਨਜ਼ਰ ਲੱਗ ਹੀ ਗਈ ਹੈ ਇਹ ਕਹਿ ਕੇ ਨਜ਼ਰਾਂ ਉਤਾਰੀਆਂ, ਹੁਣ ਜਦੋਂ ਉਹਨਾਂ ਦੀ ਨਜ਼ਰ ਹੀ ਧੁੰਦਲੀ ਹੋ ਜਾਂਦੀ ਹੈ, ਕਿਸੇ ਦਾ ਸਹਾਰਾ ਤੱਕਦੇ ਹਨ ਤਾਂ ਸੱਚੀ ਦੇਖ ਕੇ ਬਹੁਤ ਦੁੱਖ ਹੁੰਦਾ ਹੈ, ਸੱਚੀ ਬਹੁਤ ਦੁੱਖ ਹੁੰਦਾ ਹੈ।
ਜਦ ਹਮੇਸ਼ਾ ਹੱਸ-ਹੱਸ ਕੇ ਗੱਲਾਂ ਕਰਨ ਵਾਲੇ ਜਦੋਂ ਹਮੇਸ਼ਾ ਹੱਸ-ਹੱਸ ਕੇ ਗੱਲਾਂ ਕਰਨ ਵਾਲੇ ਖਾਮੋਸ਼ ਹੋ ਜਾਂਦੇ ਹਨ, ਤਾਂ ਸੱਚੀ ਦਿਲ ਭਰ ਆਉਂਦਾ ਹੈ। ਜਦੋਂ ਸਾਨੂੰ ਉਂਗਲੀ ਪਕੜ ਕੇ ਚਲਾਉਣ ਵਾਲੇ ਹੁਣ ਖੁਦ ਇਹ ਸਹਾਰੇ ਦੇ ਮੁਹਤਾਜ ਹੋ ਜਾਂਦੇ ਹਨ, ਤਾਂ ਸੱਚੀ ਦੇਖ ਕੇ ਬਹੁਤ ਦੁੱਖ ਹੁੰਦਾ ਹੈ। ਸੱਚੀ ਮੈਨੂੰ ਤਾਂ ਦੇਖ ਕੇ ਬਹੁਤ ਦੁੱਖ ਹੁੰਦਾ ਹੈ।